ਸਿਰਫ ਮਨੁੱਖ ਦੀ ਹੀ ਨਹੀਂ ਹੁੰਦੀ, ਜਿੰਨੇ ਵੀ ਜੀਵ ਜੰਤੂ ਹੈ ਉਹਨਾਂ ਦੇ ਕੋਲ ਵੀ ਅੱਖ ਹੈ, ਨੱਕ ਹੈ, ਕੰਨ ਹੈ, ਜ਼ੁਬਾਨ ਵੀ ਹੈ, ਜੀਭ ਵੀ ਹੁੰਦੀ ਹੈ ਨਾ ਉਹਨਾਂ ਕੋਲ। ਪਰ ਜਿਹੜੀਆਂ ਕੰਨਾਂ ਦੇ ਨਾਲ ਬਾਣੀ ਸੁਣਨੀ ਹੈ ਉਹ ਮਨੁੱਖ ਕੋਲੇ ਹੈ। ਜਿਹੜੀਆਂ ਅੱਖਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਕਰਨੇ ਹੈ ਉਹ ਮਨੁੱਖ ਕੋਲੇ ਹੈ। ਜਿਹੜੀ ਰਸਨਾ ਦੇ ਨਾਲ ਉਸ ਮਾਲਕ ਦੀ ਉਸਤਤ ਵਡਿਆਈ ਕਰਨੀ ਹੈ ਉਹ ਮਨੁੱਖ ਦੇ ਕੋਲੇ ਹੀ ਹੈ। ਹੁਣ ਕੇਵਲ ਤੋਂ ਕੇਵਲ ਮਨੁੱਖ ਹੀ ਇੱਕ ਐਸਾ ਹੈ ਜੋ ਭਜਨ, ਬੰਦਗੀ, ਸੇਵਾ, ਸਿਮਰਨ ਕਰ ਸਕਦਾ। ਅੱਜ ਮਾਲਕ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਪੇਖੇ। ਹੇ ਮੇਰੇ ਮਾਲਕਾ, ਤੇਰੇ ਦਰਸ਼ਨ ਕੀਤਿਆਂ ਨੂੰ ਯੁੱਗਾਂ ਦੇ ਯੁੱਗ ਬੀਤ ਗਏ, ਦੁਨੀਆ ਦੇ ਸੁੱਖ ਦੇਖ ਰਹੇ ਹਾਂ, ਅੱਜ ਮਨੁੱਖਾ ਦੇਹ ਵਿੱਚ ਸੁੱਖ ਲੈ ਰਹੇ ਹਾਂ। ਮਨੁੱਖ ਸੋਚਦਾ ਇਹੀ ਸੁੱਖ ਵੱਡਾ ਹੈ। ਇਸ ਤੋਂ ਪਹਿਲਾਂ ਵੀ ਤੂੰ ਮਾਲਕ ਦੇ ਨਾਲ ਹੀ ਵਿਛੜਿਆ ਹੋਇਆ ਸੀ, ਜਦੋਂ ਅਨੇਕਾਂ ਭਾਂਤ ਭਾਂਤ ਦੀਆਂ ਜੂਨੀਆਂ ਦੇ ਵਿੱਚ ਤੇਰਾ ਆਉਣਾ ਹੋਇਆ, ਪਰਮਾਤਮਾ ਨੂੰ ਨਹੀਂ ਮਿਲ ਸਕੇ, ਉਦੋਂ ਮੌਕਾ ਨਹੀਂ ਸੀ। ਹੁਣ ਮੌਕਾ ਹੈ ਮਨੁੱਖਾ ਦੇਹ ਵਿੱਚ ਆ ਕੇ ਕਿ ਉਸ ਮਾਲਕ ਅੱਗੇ ਅਰਦਾਸ ਕਰ, ਬੇਨਤੀ ਕਰ ਕਿ ਵਾਹਿਗੁਰੂ, ਆਹ ਜੋ ਸੰਸਾਰ ਮੈਂ ਦੇਖਿਆ ਨਾ, ਭਾਵੇਂ ਮਨੁੱਖਾ ਦੇਹੀ ਵਿੱਚ ਹੈ, ਭਾਵੇਂ ਦੂਸਰੀਆਂ ਦੇਹੀਆਂ ਸੀ, ਜੀਵ ਜੰਤੂਆਂ ਵਾਲੇ ਵਿੱਚ ਵੀ ਤੇਰੇ ਘਰ ਤੋਂ ਬਗੈਰ ਕੋਈ ਸੁੱਖ ਨਹੀਂ ਹੈ। ਨਾਨਕ ਦੁਖੀ ਹੈ ਸਭ ਸੰਸਾਰ, ਕੌਣ ਸੁਖੀ ਹੈ ਤੇ ਕੋਈ ਵੀ ਨਹੀਂ ਹੈ, ਸਾਰੇ ਦੁਖੀ ਹੈ। ਗਰੀਬ ਨੂੰ ਚਿੰਤਾ ਹੈ ਮੈਂ ਕਿਵੇਂ ਕਮਾਵਾਂ, ਕਿਵੇਂ ਖਾਵਾਂ, ਕਿਵੇਂ ਆਪਣਾ ਸਿਰ ਢੱਕਾਂ, ਕਿਵੇਂ ਆਪਣਾ ਤਨ ਢੱਕਾਂ। ਤੇ ਅਮੀਰ ਹੈ, ਉਹਦੇ ਉੱਤੇ ਇੰਨੇ ਟੈਨਸ਼ਨਾਂ ਚਿੰਤਾਵਾਂ ਦਾ ਬੋਝ ਹੈ, ਕਿ ਧਨ ਦੌਲਤ ਹੈ, ਅਥਾਹ ਹੈ। ਜਿੰਨੀ ਧਨ ਦੌਲਤ ਆਈ, ਦੁਸ਼ਮਣ ਵੀ ਆ ਗਏ, ਲੁਟੇਰੇ ਵੀ ਆ ਗਏ, ਚੋਰ ਵੀ ਆ ਗਏ। ਘਰੇ ਰੱਖਾਂ, ਬੈਂਕ 'ਚ ਰੱਖਾਂ, ਘਰੇ ਚੋਰਾਂ ਦਾ ਡਰ ਹੈ, ਬੈਂਕ 'ਚ ਗਿਆ ਟੈਕਸ ਦਾ ਡਰ ਹੈ, ਟੈਕਸ ਵੀ ਦੇਣਾ ਨਾ। ਭਾਵ ਉਹਨੂੰ ਚਿੰਤਾਵਾਂ ਹੀ ਚਿੰਤਾਵਾਂ ਨੇ। ਹਲੇ ਗਰੀਬ ਤਾਂ ਰਾਤ ਨੂੰ ਸੌਣ ਲੱਗੇ ਆ, ਜਿੱਦਾਂ ਦਾ ਵੀ ਮਾਹੌਲ ਹੁੰਦਾ, ਕੱਪੜਾ ਓੜ੍ਹਿਆ ਸੌਂ ਗਏ ਆ। ਪਰ ਅਮੀਰ ਸ਼ਖਸ ਆ ਨਾ, ਇਹਨੂੰ ਗੋਲੀਆਂ ਦਾ ਸਹਾਰਾ ਲੈਣਾ ਪੈਂਦਾ, ਦਵਾਈਆਂ ਦਾ ਸਹਾਰਾ ਲੈਣਾ ਪੈਂਦਾ ਕਿ ਮਨ ਦੇ ਉੱਤੇ ਟੈਨਸ਼ਨ ਹੀ ਇੰਨੀ ਆਉਂਦੀ ਹੈ, ਬੋਝ ਇੰਨਾ ਹੁੰਦਾ। ਪੈਸਾ ਹੋਣ ਤੋਂ ਬਾਅਦ ਵੀ ਉਹਨੂੰ ਸ਼ਾਂਤੀ ਨਹੀਂ ਹੈ। ਹੁਣ ਜਿਹਦੇ ਕੋਲ ਹੈ ਨਹੀਂ ਉਹ ਵੀ ਜੀ ਰਿਹਾ, ਜਿਹਦੇ ਕੋਲ ਬੇਅਥਾਹ ਹੈ ਜੀ ਉਹ ਵੀ ਰਿਹਾ, ਪਰ ਸੁਖੀ ਦੋਨੇ ਨਹੀਂ ਹੈ। ਇੱਕ ਕੋਸ਼ਿਸ਼ਾਂ ਕਰਦਾ ਮੇਰੇ ਕੋਲ ਧਨ ਦੌਲਤ ਆਵੇ, ਦੂਜੇ ਕੋਲ ਆ ਗਈ ਹੈ, ਉਹਦੇ ਕੋਲ ਚਿੰਤਾਵਾਂ ਦਾ ਬੋਝ ਬੇਅੰਤ ਹੈ। ਇਹ ਤਾਂ ਸਾਨੂੰ ਵੀ ਪਤਾ ਜੋ ਅਮੀਰ ਸ਼ਖਸ ਹੁੰਦਾ ਹੈ ਕਿ ਸਾਨੂੰ ਲੱਗਦਾ ਵੀ ਬੜਾ ਸੁਖੀ ਹੈ, ਗੱਡੀਆਂ ਮੋਟਰਾਂ ਘਰ ਬਾਰ ਜ਼ਮੀਨ ਜਾਇਦਾਦਾਂ, ਪਰ ਇਹ ਸੰਭਾਲਣੀਆਂ ਵੀ ਨੇ। ਇਹ ਜੋ ਮਾਇਆ ਧਨ ਦੌਲਤ ਹੈ, ਇਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਜਿੱਥੇ ਵੀ ਲਿਖਿਆ ਹੋਇਆ, ਇਸ ਮਾਇਆ ਨੂੰ ਕਦੇ ਨਾਗਣੀ ਕਿਹਾ ਵਾ, ਜ਼ਹਿਰ ਕਿਹਾ ਵਾ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸਕੀ ਸੇਵਾ ਕਰੇ ਫਿਰ ਤਿਸ ਹੀ ਕੋ ਖਾਏ। ਸਾਰਾ ਜਗਤ ਮਾਇਆ ਦੇ ਮਗਰ ਤੁਰਿਆ ਫਿਰਦਾ ਨਾ, ਕਹਿੰਦੇ ਜਿਹਦੇ ਮਗਰ ਤੂੰ ਤੁਰਿਆ ਫਿਰਦਾ ਇਹਨੇ ਤੇ ਤੈਨੂੰ ਡੁਬੋ ਦੇਣਾ, ਇੱਥੇ ਵੀ ਡੁਬੋ ਦੇਣਾ, ਅਗਾਂਹ ਵੀ ਡੁਬੋ ਦੇਣਾ। ਕਹਿੰਦੇ ਤੇਰਾ ਇੱਥੇ ਹੀ ਸਾਥ ਛੱਡ ਦੇਣਾ, ਗਾਂਹ ਨਹੀਂ ਤੁਰਨੀ ਤੇਰੇ ਨਾਲ। ਜੇ ਕਦੇ ਗੁਰੂ ਦੀ ਮੱਤ ਆ ਜਾਵੇ, ਸਮਝ ਆ ਜਾਵੇ, ਮਨ 'ਚ ਇਹ ਗੱਲ ਘਰ ਕਰ ਜਾਂਦੀ ਹੈ, ਨਹੀਂ ਬਾਈ ਇੱਕ ਧਨ ਇਕੱਤਰ ਕਰਨਾ ਮੈਂ ਉਹ ਜਿਹੜਾ ਮੇਰੇ ਨਾਲ ਜਾ ਸਕੇ, ਮੈਥੋਂ ਖਾਲੀ ਨਹੀਂ ਜਾਣਾ। ਉਹ ਧਨ ਦਿਖਾ ਕੇ ਤਾਂ ਮੈਨੂੰ ਮਾਲਕ ਦੇ ਘਰ ਦੀ ਟਿਕਟ ਮਿਲਣੀ ਆ ਕਿ ਉਸ ਮਾਲਕ ਦੇ ਘਰ ਵਿੱਚ ਜਾਣ ਦਾ ਮੌਕਾ ਮਿਲਣਾ।
ਕਿ ਮੈਂ ਉਹ ਸੁੱਖ ਤੋਂ ਵਾਂਝਾ ਹੋਇਆ ਵਾਂ। ਇਸ ਯੁੱਗ ਦੇ ਵਿੱਚ ਤਾਂ, ਇਸ ਦੇਹੀ ਵਿੱਚ ਤਾਂ ਕੋਈ ਸੁੱਖ ਨਹੀਂ ਹੈ, ਇਸ ਸੰਸਾਰ ਵਿੱਚ ਸੁੱਖ ਨਹੀਂ ਮਿਲਿਆ ਕਿ ਸਾਰੇ ਦੁਖੀ ਹੈ ਭਾਈ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਦੁੱਖ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਭਾਈ ਆਪੇ ਸੁਖੀ ਹੋਵੇਗਾ ਨਾ। ਹੁਣ ਸ਼ਹਿਰ ਚੱਲੇ ਹੋ, ਬਾਜ਼ਾਰ ਚੱਲੇ ਹੋ, ਜੇ ਇਹਦੇ ਵਿੱਚ ਚੰਗੀ ਮਾਇਆ ਰੋਕੜਾ ਚੰਗਾ ਵਾ ਬਈ, ਹੱਸਦੇ ਹੱਸਦੇ ਜਾਂਦੇ ਆ, ਮਨ ਮਰਜ਼ੀ ਦਾ ਸਮਾਨ ਖਰੀਦ ਕੇ ਲਿਆਉਂਦੇ ਆ, ਜੋ ਸਾਡੀ ਜੇਬ 'ਚ ਪੈਸਾ ਧੇਲਾ ਹੁੰਦਾ ਉਹਦੇ ਨਾਲ। ਹੁਣ ਖਾਲੀ ਬੰਦਾ ਜਾਂਦਾ ਹੈ, ਹੁਣ ਤਾਂ ਬੱਸ ਦੀ ਟਿਕਟ ਦਾ ਹੀ ਫਿਕਰ ਪੈ ਜਾਂਦਾ ਕਿ ਕੰਡਕਟਰ ਭਾਈ ਟਿਕਟ ਹੀ ਨਾ ਮੰਗ ਲਵੇ, ਕਿੰਨੀਆਂ ਚਿੰਤਾਵਾਂ ਉਹਦੇ ਕੋਲ ਕਿ ਭਾਈ ਆ ਤਾਂ ਗਿਆ ਮੈਂ ਸ਼ਹਿਰ ਦੇ ਵੱਲ ਜਾਣ ਨੂੰ ਸੋਚਦਾ, ਮੈਨੂੰ ਤਾਂ ਦੁਕਾਨ 'ਚ ਕਿਸੇ ਨੇ ਬੰਨ ਵੀ ਤੱਕ ਦੇਣਾ ਹੈ, ਇਹ ਕਿ ਮੇਰੇ ਕੋਲ ਦੁਨਿਆਵੀ ਧਨ ਨਹੀਂ ਹੈ। ਹੁਣ ਇਸ ਸੰਸਾਰ ਵਿੱਚ ਇਹ ਧਨ ਚੱਲੂਗਾ, ਪਰ ਉਸ ਮਾਲਕ ਦੇ ਘਰ ਦੇ ਵਿੱਚ ਇਸ ਧਨ ਦਾ ਕੋਈ ਕੰਮ ਨਹੀਂ ਹੈ। ਇਸ ਧਨ ਦੇ ਨਾਲ ਇਸ ਸੰਸਾਰ ਵਿੱਚ ਕਮਾਏ ਹੋਏ ਚੰਗੇ ਕਰਮ ਉਹ ਤਾਂ ਤੇਰੇ ਸਹਾਈ ਹੋ ਜਾਣਗੇ ਕਿ ਭਲਾ ਕਰ ਦਿੱਤਾ, ਵੀ ਨਿਸ਼ਕਾਮ ਸੇਵਾ ਕਰ ਦਿੱਤੀ, ਕਿਸੇ ਗਰੀਬ ਦੇ ਦੁੱਖ ਨੂੰ ਸੁਣ ਲਿਆ, ਕੋਈ ਸਮਾਜ ਭਲਾਈ ਦੇ ਕੰਮ ਕਰ ਦਿੱਤੇ, ਕੋਈ ਚੰਗੇ ਕਰਮ ਹੋ ਗਏ, ਫਿਰ ਇਸ ਮਾਇਆ ਦੁਆਰਾ ਕਮਾਏ ਹੋਏ ਕਰਮ ਉਹ ਤਾਂ ਤੇਰੇ ਸਹਾਈ ਹੋਣਗੇ, ਪਰ ਮਾਇਆ ਨੇ ਸਹਾਈ ਨਹੀਂ ਹੋਣਾ। ਔਰ ਇਸੇ ਮਾਇਆ ਦੇ ਦੁਆਰਾ ਕਮਾਏ ਹੋਏ ਪਾਪ, ਬਾਣੀ ਕਹਿੰਦੀ ਹੈ, ਸਤਿਗੁਰੂ ਪਾਤਸ਼ਾਹ ਜੀ ਪ੍ਰਮਾਣ ਕਰਦੇ ਹਨ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਕਿਤੇ ਇਹਨੂੰ ਕਮਾਉਣ ਦੀ ਖਾਤਰ ਭਾਵੇਂ ਛੋਟਾ ਭਾਵੇਂ ਵੱਡਾ, ਸਾਰੇ ਹੀ ਕਿੰਨੇ ਪ੍ਰਪਚਨ ਕਰਦੇ ਕਿ ਮਾਇਆ ਆਵੇ ਮਾਇਆ ਆਵੇ। ਧਰਮੀ ਵੀ ਪਿੱਛੇ ਨਹੀਂ ਰਹੇ ਕਿ ਜਿਨ੍ਹਾਂ ਨੇ ਧਰਮੀ ਲਿਬਾਸ ਪਾਇਆ ਹੋਇਆ ਬਈ, ਉਹ ਵੀ ਮਾਇਆ ਮਾਇਆ ਕਰਦੇ ਫਿਰ ਰਹੇ ਨੇ, ਮਾਇਆ ਦੇ ਪਿੱਛੇ ਘੁੰਮ ਰਹੇ ਨੇ ਵੀ ਕਿਸ ਤਰ੍ਹਾਂ ਸਾਤੋਂ ਮਾਇਆ ਲਈ ਜਾਵੇ, ਕਿਵੇਂ ਕਮਾਈਏ। ਮਾਇਆ ਦਾ ਖੇਡ ਹੈ ਸਾਰਾ, ਸਾਰੇ ਮਾਇਆ ਦੇ ਵਿੱਚ ਗਲਤਾਨ ਹੈ, ਫਸੇ ਹੋਏ ਨੇ, ਕੋਈ ਨਹੀਂ ਬਚਿਆ ਹੋਇਆ, ਕੋਈ ਬਿਰਲਾ ਹੁੰਦਾ। ਤਾਂ ਮਾਲਕ ਨੇ ਕਹਿ ਦਿੱਤਾ ਕੋਈ ਬਿਰਲਾ ਹੀ ਹੁੰਦਾ ਭਾਈ, ਹੈਨ ਬਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਰੱਬ ਦਾ ਪਿਆਰਾ ਤਾਂ ਭਾਈ ਸੰਸਾਰ ਵਿੱਚ ਕੋਈ ਵਿਰਲਾ ਹੁੰਦਾ। ਇੱਥੇ ਤਾਂ ਆਪਾਂ ਘਰ ਘਰ ਉਸ ਮਾਲਕ ਦੇ ਬਣੇ ਬੈਠੇ ਹਾਂ, ਅਸੀਂ ਬਾਹਰੀ ਰੂਪ ਕਰਕੇ ਬਣ ਬੈਠੇ ਹਾਂ, ਅੰਦਰੀਬ ਕੰਨ ਅੰਦਰ ਤਾਂ ਸਾਡੇ ਸਾਡੀ ਤਾਂ ਗੁਰੂ ਪਾਤਸ਼ਾਹ ਦੇ ਆਹ ਬਚਨ ਉਹਨਾਂ ਵਾਸਤੇ ਢੁਕਦੇ ਆ, ਮਨੁੱਖ ਸੁੱਧਾਂ ਕਾਲੀਆਂ ਬਾਹਰ ਚਿਟਵੀਆਂ। ਕਹਿੰਦੇ ਬਾਹਰੋਂ ਤਾਂ ਬੜਾ ਚਿੱਟਾ ਦਿਖਦਾ ਹੈ, ਬੜਾ ਧਰਮੀ ਦਿਖਦਾ ਹੈ, ਪਰ ਅੰਦਰ ਤਾਂ ਤੇਰੇ ਕਾਲਖ ਆ, ਮੈਲ ਤੇ ਗੱਲਾਂ ਤੂੰ ਉਹਨਾਂ ਦੀਆਂ ਕਰਦਾ ਹੈ ਜੋ ਸੇਵੇ ਤਰਖਣੀ ਹੈ। ਕਿ ਗੱਲ ਤੂੰ ਉਹਦੀ ਕਰ ਰਹੇ ਆ, ਆਪਣੇ ਆਪ ਨੂੰ ਮਿਲਾ ਰਹੇ ਆ ਉਹਨਾਂ ਦੇ ਨਾਲ ਕਿ ਜਿਹੜੇ ਉਸ ਮਾਲਕ ਦੇ ਹੋ ਚੁੱਕੇ ਆ। ਮਾਇਆ ਧਾਰੀ, ਇਸ ਮਾਇਆ ਨੇ ਤੇਰੇ ਨਾਲ ਨਹੀਂ ਤੁਰਨਾ, ਤੇ ਜਿਹਨੇ ਤੁਰਨਾ, ਜਿਹੜਾ ਲੈ ਕੇ ਇੱਥੋਂ ਜਾਣਾ, ਜਿਹੜਾ ਜਿੱਥੇ ਖਰਚ ਹੋਣਾ ਨਾ, ਵੀ ਇਹਦੇ ਨਾਲ ਹਰ ਕਾ ਨਾਮ ਉਹਾਂ ਸੰਗ ਤੋਸਾ, ਕਿ ਹਰੀ ਦਾ ਨਾਮ ਹਰੀ ਦੇ ਦੇਸ਼ ਚੱਲਦਾ। ਇਸ ਸੰਸਾਰ ਵਿੱਚ ਇਹ ਸੰਸਾਰ ਮਾਇਆ ਦਾ, ਮਾਇਆ ਨੇ ਸਾਜਿਆ ਹੋਇਆ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇਹ ਸੰਸਾਰ ਸਾਜਿਆ ਹੀ ਮਾਇਆ ਨੇ ਹੋਇਆ ਬਈ, ਤੇ ਇੱਥੇ ਤਾਂ ਮਾਇਆ ਹੀ ਚੱਲਣੀ ਆ, ਫਿਰ ਇੱਥੇ ਤਾਂ ਮਾਇਆ ਹੀ ਚੱਲਣੀ ਆ ਬਈ। ਪਰ ਭੁੱਲ ਕੇ ਵੀ ਇਸ ਮਾਇਆ ਦੀ ਲਈ ਕੋਈ ਐਸਾ ਕਰਮ ਨਾ ਕਰ ਲਈ ਕਿ ਜਿਹੜਾ ਤੈਨੂੰ ਅਗਾਂਹ ਅੱਗੇ ਦੁਖਦਾਈ ਹੋਵੇ। ਇਸ ਮਾਇਆ ਨੂੰ ਉੱਥੇ ਵਰਤੀ ਜਿਹਦੇ ਨਾਲ ਕਰਮ ਕਮਾਏ ਜਾਣ, ਜਿਹੜੇ ਕਰਮ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਚਾਹੁੰਦੇ ਆ, ਜਿਹੜੇ ਲਾਗੇ ਬੀਆਂ ਦਾ ਲੰਗਰ, ਸੱਚ ਦੀ ਕਮਾਈ ਦਿਖਾ ਕੇ ਨਾ ਕਰਨੀ ਕਿ ਭਾਈ ਅਸਲੀ ਸੱਚ ਦੀ ਕਮਾਈ ਤਾਂ ਇਹ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੱਸ ਗਏ ਨਾ ਕਿ ਜੇ ਮੈਂ ਉਹ ਬਿਜ਼ਨਸ ਚਲਾ ਲੈਂਦਾ, ਕਾਰੋਬਾਰ ਚਲਾ ਲੈਂਦਾ ਤਾਂ ਝੂਠੀ ਮਾਇਆ ਸੀ, ਆ ਸੱਚ ਦੇ ਖੱਟ ਕਰਕੇ ਚੱਲਿਆ ਬਈ, ਵੀ ਸੱਚ ਦੀ ਕਮਾਈ ਕਰ ਲਈ ਹੈ ਭੁੱਖਿਆਂ ਨੂੰ, ਕਿ ਭੁੱਖਿਆਂ ਨੂੰ ਭੋਜਨ ਛਕਾ ਦਿੱਤਾ ਉਹਨਾਂ ਮਾਇਆ ਦੇ ਨਾਲ। ਹੁਣ ਇਹਦੇ ਵਾਸਤੇ ਭਾਵੇਂ ਬੇਅੰਤ ਕਹਾਣੀਆਂ ਜੁੜੀਆਂ ਹੋਈਆਂ, ਸਾਧੂਆਂ ਨੂੰ ਘਲਾਇਆ, ਸੰਤਾਂ ਨੂੰ ਘਲਾਇਆ, ਇਹ ਤਾਂ ਕਹਿਣ ਕਹਾਉਣ ਦੀਆਂ ਗੱਲਾਂ ਬਣਾਈਆਂ ਹੋਈਆਂ ਸਾਡੇ ਸਾਧਾਂ ਨੇ ਬਈ, ਵੀ ਸਾਧਾਂ ਨੂੰ ਰੋਟੀ ਪਾਣੀ ਖਿਲਾ ਦਿਆ ਕਰੋ ਉੱਥੇ, ਪਰ ਐਸੀ ਵੈਸੀ ਕੋਈ ਗੱਲ ਨਹੀਂ ਸੀ। ਉੱਥੇ ਤਾਂ ਭੁੱਖੇ ਦਿਖੇ, ਜੋ ਸੀ ਭੁੱਖਾ ਉਹਨੂੰ ਭੋਜਨ ਛਕਾ ਦਿੱਤਾ ਵੀ ਚੱਲ ਲੈ ਵੀ ਇੱਥੇ ਵਰਤ, ਕੱਲਾ ਭੋਜਨ ਹੀ ਨਹੀਂ, ਕੁਛ ਹੋਰ ਵੀ ਮਦਦ ਕਰਤੀ ਹੋਣੀ ਹੈ ਬਈ। ਇਹ ਤਾਂ ਇਤਿਹਾਸ ਹੈ, ਇਹਦੇ ਵਿੱਚੋਂ ਕੁਛ ਵੀ ਤੁਹਾਨੂੰ ਝੂਠਾ ਨਹੀਂ, ਕੁਛ ਵੀ ਸੱਚਾ ਨਹੀਂ ਹੈ, ਖੋਜਣਾ ਪੈਂਦਾ ਬਈ। ਇਹ ਨਹੀਂ ਕਿ ਜੇ ਕਿਸੇ ਕਿਤਾਬ ਨੂੰ ਦੇ ਲਿਆ, ਕਹਿ ਤਾਂ ਸੁਣ ਲਈ, ਇਹਨੂੰ ਮੈਨੂੰ ਵੀ ਤੁਸੀਂ ਸੁਣਾ ਦੋਗੇ ਉਦਾਂ ਦਾ ਹੀ ਵੀ ਇਹ ਸੱਚ ਸੀ ਬਈ, ਮੈਂ ਸੁਣਿਆ ਹੋਇਆ, ਮੈਂ ਪੜ੍ਹਿਆ ਹੋਇਆ।
ਜੇ ਉਸੇ ਨਾਲ ਦੀ ਤੁਸੀਂ ਇੱਕ ਹੋਰ ਕਿਤਾਬ ਚੱਕ ਲਓ ਉਸੇ ਵਿਸ਼ੇ ਦੇ ਉੱਤੇ, ਉਹਦੇ ਵਿੱਚ ਕੁਝ ਹੋਰ ਲਿਖਿਆ ਹੁੰਦਾ। ਤੀਸਰੇ ਚੁੱਕੋਗੇ, ਉਹਦੇ ਵਿੱਚ ਕੁਝ ਹੋਰ ਲਿਖਿਆ ਹੁੰਦਾ। ਭਾਵ ਅਲੱਗ-ਅਲੱਗ ਲਿਖੇ ਹੁੰਦੇ ਆ, ਪਰ ਅੰਦਰੋਂ ਖੋਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸੱਚ ਦਾ ਸੱਚ ਦਾ ਵਪਾਰ ਜੋ ਕੀਤਾ ਹੈ, ਜਿੱਥੇ ਸੰਸਾਰ ਨੂੰ ਨਾਮ ਜਪਾਉਣ ਦੀ ਵਿਧੀ ਦੱਸੀ ਹੈ, ਤਰੀਕਾ ਦੱਸਿਆ, ਸੰਸਾਰ 'ਚ ਰਹਿਣ ਦਾ ਤਰੀਕਾ ਦੱਸਿਆ, ਨਾਲ ਹੀ ਭਾਈ ਸੰਸਾਰ ਦੀ ਆਪਣੇ ਹੱਥੀਂ ਸੇਵਾ ਵੀ ਕੀਤੀ ਹੈ। ਸੱਚ ਦਾ ਕਾਰੋਬਾਰ ਕੀਤਾ, ਮਾਇਆ ਸੀ, ਸੱਚ ਦਾ ਕਾਰੋਬਾਰ ਕੀਤਾ, ਅੱਜ ਤੱਕ ਚੱਲਦੇ ਹਨ ਕਿ ਸੱਚ ਦਾ ਕਮਾਈ ਹੋਵੇ ਕੀਤੀ ਵੀਹਾਂ ਦਾ ਲੰਗਰ ਅੱਜ ਤੱਕ ਚੱਲ ਰਿਹਾ ਨਾ, ਔਰ ਕਦੇ ਘਾਟ ਨਹੀਂ ਆਉਂਦੀ, ਤੋਟ ਨਾ ਆਵੇ ਵੱਧ ਹੋ ਜਾਈ ਸੱਚ ਦਾ। ਪਰ ਤੂੰ ਵੀ ਬੰਦੇ ਆ।